ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ- ਡੱਬਵਾਲੀ ਰੋਡ ਨੈਸ਼ਨਲ ਹਾਈਵੇ ਤੇ ਇੱਕ ਕਾਰ ਨੇ ਦੋ ਸਕੂਟਰੀ ਸਵਾਰਾਂ ਨੂੰ ਮਾਰੀ ਟੱਕਰ, ਜਿਸ ਦੇ ਵਿੱਚ ਦੋਨੋਂ ਜਣੇ ਹੋਏ ਗੰਭੀਰ ਰੂਪ ਦੇ ਵਿੱਚ ਜ਼ਖਮੀ। ਦੱਸਿਆ ਜਾ ਰਿਹਾ ਹੈ ਕਿ ਸੰਗਤ ਮਸ਼ਾਣਾ ਰੋਡ ਦੇ ਉੱਤੇ ਆਏ ਦਿਨ ਅਕ- ਐਕਸੀਡੈਂਟ ਹੋਏ ਹੋਏ ਰਹਿੰਦੇ ਨੇ ਤੇ ਜਿਸ ਦੇ ਦੌਰਾਨ ਅੱਜ ਰਾਤੀ ਵੀ ਕਾਰ ਨੇ ਇੱਕ ਦੋ ਸਵਾਰ ਸਕੂਟਰੀ ਸਵਾਰਾਂ ਨੂੰ ਮਾਰੀ ਟੱਕਰ ਅਤੇ ਹੋਏ ਗੰਭੀਰ ਰੂਪ ਦੇ ਵਿੱਚ ਜ਼ਖਮੀ। ਜ਼ਖਮੀਆਂ ਨੂੰ ਸਹਾਰਾ ਸੰਗਤ ਵੱਲੋਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸੰਗਤ ਸਹਾਰਾ ਵੱਲੋਂ, ਜੋ ਕਿ ਬਠਿੰਡਾ ਦੇ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ। ਇਸ ਮਾਮਲੇ ਦੇ ਬਾਬਤ ਆਪਾਂ ਮਰੀਜ਼ ਨਾਲ ਅਤੇ ਸੰਗਤ ਸਹਾਰਾ ਦੇ ਕਾਰਜਕਰਤਾ ਸਿਕੰਦਰ ਜੀ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ।
ਕੀ ਨਾਮ ਹੈ ਤੁਹਾਡਾ?
ਪਲਵਿੰਦਰ ਸਿੰਘ।
ਹਾਂਜੀ, ਕੀ ਹੋਇਆ ਕੀ ਹੈ?
ਕੋਈ ਨਹੀਂ, ਡਿਊਟੀ ਤੋਂ ਆਉਣ ਡਏ ਸੀ, ਗੱਡੀ ਦਾ ਐਕਸੀਡੈਂਟ ਹੋ ਗਿਆ ਸਕੂਟਰੀ ਤੇ ਹੀ ਅਸੀਂ।
ਤੁਸੀਂ ਕਾਸ ਤੇ ਸੀਗੇ?
ਸਕੂਟਰੀ ਤੇ।
ਅੱਛਾ, ਤੇ ਕਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ?
ਗੱਡੀ ਦਿੱਲੀ ਨੰਬਰ ਹੀ ਉੱਥੇ ਖੜੀ ਆ, ਵੇਖਿਆ ਨਹੀਂ ਸਰ ਇਹਨਾਂ।
ਅੱਛਾ।
ਛੋਟੀ ਗੱਡੀ।
ਤੇ ਕਿੰਨੇ ਵਜੇ ਦੀ ਘਟਨਾ ਤੇ ਕਿੱਥੇ ਹੋਇਆ ਕੀ ਹੈ?
ਇਹ ਸੱਤ ਸਾਢੇ ਸੱਤ ਵਜੇ ਦੀ ਰਾਤ ਦੀ ਘਟਨਾ ਹੋਣੀ।
ਅੱਛਾ, ਤੇ ਤੁਹਾਡਾ ਕੀ ਨਾਮ ਹੈ ਤੇ ਕਿੱਥੋਂ ਆਏ ਸੀ ਤੇ ਕਿੱਥੇ ਜਾਣਾ?
ਪਲਵਿੰਦਰ ਸਿੰਘ ਨਾਮ ਆ।
ਅੱਛਾ।
ਜ਼ਿਲ੍ਹਾ ਗੁਰਦਾਸਪੁਰ।
ਓਕੇ।
ਬੀਸੀਐਲ ਚ ਕੰਮ ਕਰਦੇ, ਕਰੇਨ ਚਲਾਉਂਦੇ, ਡਿਊਟੀ ਤੋਂ ਆਉਣ ਡੇ।
ਓਕੇ।
ਹਾਂਜੀ।
ਐਕਸੀਡੈਂਟ ਤੇ ਕਿੰਨੇ ਸੱਟਾਂ ਤੁਹਾਨੂੰ ਲੱਗੀਆਂ?
ਉੱਥੇ ਕਿਲੋਮੀਟਰ ਹੀ ਬਾਹਰ ਮੇਨ ਰੋਡ ਤੇ ਆ ਗਏ ਬੀਸੀਐਲ ਤੋਂ।
ਓਕੇ।
Thank you.
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਕੀ ਹੋਇਆ ਕੀ ਹੈ?
ਹਾਂਜੀ ਸਰ, ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ। ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈ ਕਿ ਬਠਿੰਡਾ- ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਮਸ਼ਾਣਾ ਤੇ ਸੰਗਤ ਕੈਂਚੀਆਂ ਦੇ ਵਿਚਕਾਰ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤੇ ਇੱਕ ਬੈਟਰੀ ਵਾਲੀ ਜੋ ਸਕੂਟਰੀ ਆ, ਉਸਨੂੰ ਇੱਕ ਕਾਰ ਵੱਲੋਂ ਟੱਕਰ ਮਾਰ ਦਿੱਤੀ ਗਈ।
ਸਰ, ਜ਼ਖਮੀ ਕਿੰਨੇ ਹੋਏ?
ਸਰ, ਇਹਦੇ ਵਿੱਚ ਦੋ ਨੌਜਵਾਨ ਜ਼ਖਮੀ ਹੈ ਜੀ, ਜਿਸ ਨੂੰ ਅਹ, ਰਾਹਗੀਰਾਂ ਵੱਲੋਂ ਪਹਿਲਾਂ ਬਠਿੰਡਾ ਆਪਣੇ ਸੰਗਤ ਮੰਡੀ ਦੇ ਇੱਕ ਪ੍ਰਾਈਵੇਟ ਹਸਪੀਟਲ ਵਿਖੇ ਲਿਆਂ- ਲਿਜਾਇਆ ਗਿਆ, ਜਿੱਥੇ ਮੇਰੇ ਵੱਲੋਂ ਉਹਨਾਂ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਵਿਖੇ ਲਿਆਂਦਾ ਗਿਆ।
ਸੱਟਾਂ ਕੋਈ ਜ਼ਿਆਦਾ ਲੱਗੀਆਂ?
ਹਾਂਜੀ, ਡਾਕਟਰ ਸਾਹਿਬ ਵੱਲੋਂ ਸੀਰੀਅਸ ਦੱਸਿਆ ਜਾ ਰਿਹਾ ਵੀ ਕੋਈ ਸਿਰ 'ਚ ਸੱਟ ਆ ਗਈ, ਜੇਰੇ ਇਲਾਜ ਜਾਰੀ ਆ।
ਤੇ ਸਰ, ਰਹਿਣ ਵਾਲੇ ਕਿੱਥੋਂ ਦੇ ਹੈ?
ਸਰ, ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਇਹ ਬਠਿੰਡਾ ਬੀਸੀਐਲ ਦੇ ਵਿੱਚ ਇੱਕ ਕੰਮ ਕਰਦੇ ਆ, ਜੋ ਮਸ਼ਾਣਾ ਵਿਖੇ ਇੱਕ ਕੈਮੀਕਲ ਫੈਕਟਰੀ ਹੈ ਜੀ। ਆਪਣੀ ਡਿਊਟੀ ਭੁਗਤਾ ਕੇ ਇਹ ਸੰਗਤ ਕੈਂਚੀਆਂ ਆਪਣੇ ਰੂਮ ਤੇ ਆ ਰਹੇ ਸੀਗੇ।
ਤੇ ਸੱਟਾਂ ਤਾਂ ਕਿੰਨੇ ਕੁ ਵਜੇ ਕੋਈ ਕਾਰ ਤੇ ਪਤਾ ਲੱਗਿਆ ਕਾਰ ਕਿੱਥੋਂ ਦੀ ਹੈ?
ਸਰ, ਕਾਰ ਦਾ ਪਤਾ ਨਹੀਂ ਲੱਗਿਆ, ਕਾਰ ਮੌਕੇ ਤੇ ਖੜੀ ਸੀ। ਰਾਹਗੀਰਾਂ ਵੱਲੋਂ ਉਹਨਾਂ ਫੋਟੋਆਂ ਵਗੈਰਾ ਲਈਆਂ ਗਈਆਂ ਗਈਆਂ। ਅਹ ਦੱਸਿਆ ਜਾ ਰਿਹਾ ਹੈ ਕਿ ਕਾਰ ਛੱਡ ਕੇ ਫਰਾਰ ਨੇ।
ਜੀ।
ਹਾਂਜੀ।